ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕਿਰਪਾਲ ਸਿੰਘ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਤਰਨਤਾਰਨ ਦੇ ਪਿੰਡ ਸੰਗਤਪੁਰਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸਾਹਿਬ ਦੀ ਬਿਲਡਿੰਗਾਂ ਦੇ ਲੈਂਟਰ ਪਾਏ ਜਾ ਰਹੇ ਸਨ ਅਤੇ ਅਚਾਨਕ ਸ਼ਟਰਿੰਗ ਖਿਸਕਣ ਦੇ ਨਾਲ ਲੈਂਟਰ ਡਿੱਗ ਗਿਆ ਹੈ, ਜਿਸ ਦੇ ਨਾਲ ਕਈ ਲੋਕ ਇਹਦੀ ਜ਼ਦ ਵਿੱਚ ਆ ਗਏ ਹਨ ਅਤੇ ਹੁਣ ਤੱਕ ਡਿਪਟੀ ਕਮਿਸ਼ਨਰ ਤਰਨਤਾਰਨ ਵੱਲੋਂ 12 ਲੋਕ ਜਿਹੜੇ ਆ ਉਹ ਜ਼ਖਮੀ ਦੱਸੇ ਜਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਅਤੇ ਗਨੀਮਤ ਇਹ ਹੈ ਕਿ ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਧਰ ਡਿਪਟੀ ਕਮਿਸ਼ਨਰ ਤਰਨਤਾਰਨ ਨੇ ਇੱਕ ਬਿਆਨ ਜਾਰੀ ਕਰਕੇ ਕੁਝ ਚੈਨਲਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਐਵੇਂ ਝੂਠੀਆਂ ਅਫਵਾਹਾਂ ਨਾ ਫੈਲਾਉਣ, ਕਿਸੇ ਤਰ੍ਹਾਂ ਦੀ ਕੋਈ ਵੀ ਕੈਜੁਅਲਟੀ ਹੁਣ ਤੱਕ ਨਹੀਂ ਹੋਈ ਹੈ। ਕੀ ਕਿਹਾ ਹੈ ਡਿਪਟੀ ਕਮਿਸ਼ਨਰ ਤਰਨਤਾਰਨ ਨੇ, ਸੁਣਵਾਉਂਦੇ ਹਾਂ ਤੁਹਾਨੂੰ ਵੀ।
ਮੈਂ ਡੀਸੀ ਤਰਨਤਾਰਨ ਇਹਦੇ ਵਿੱਚ ਅਪਡੇਟ ਦੇਣਾ ਚਾਹੁੰਦਾ ਜੀ, ਜੋ ਸੰਗਤਪੁਰਾ ਪਿੰਡ ਦੇ ਵਿੱਚ ਗੁਰਦੁਆਰੇ ਸਾਹਿਬ ਦੇ ਵਿੱਚ ਸਾਡਾ ਲੈਂਟਰ ਡਿੱਗ ਗਿਆ ਸੀ। ਮੈਂ ਇਹ ਕਹਿਣਾ ਚਾਹੁੰਦਾ ਕਿ ਕੁਝ ਨਿਊਜ਼ ਚੈਨਲ ਜੋ ਹੈ ਇਹ ਦਿਖਾ ਰਹੇ ਨੇ ਕਿ 40 ਤੇ 50 ਬੰਦੇ ਉੱਥੇ ਫਸੇ ਹੋਏ ਨੇ ਜਾਂ ਐਸੀ ਕੈਜੁਅਲਟੀ ਕੁਝ ਦਿਖਾ ਰਹੇ ਨੇ ਕਿ ਉਸ ਨਿਊਜ਼ ਚੈਨਲ। ਮੈਂ ਕਲੈਰੀਫਾਈ ਕਰਨਾ ਚਾਹੁੰਦਾ, ਹੁਣ ਤੱਕ ਸਾਡੇ ਕੋਲ ਕੋਈ ਵੀ ਕੈਜੁਅਲਟੀ ਨਹੀਂ ਹੋਈ ਹੈ, ਕਿਸੇ ਵੀ ਬੰਦੇ ਦੇ ਅੰਦਰ ਫਸੇ ਹੋਣ ਦੀ ਕੋਈ ਵੀ ਜਾਣਕਾਰੀ ਨਹੀਂ ਹੈ। ਤੇ ਦੂਜੀ ਗੱਲ, ਸਾਡੇ 12 ਬੰਦੇ ਕੇਵਲ ਇਹਦੇ ਵਿੱਚ ਘਾਇਲ ਹੋਏ ਆ ਜੋ ਹਸਪੀਟਲ 'ਚ ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਐਡਮਿਟ ਨੇ। ਜਿੰਨੇ ਵੀ ਇੱਥੇ ਲੇਬਰ ਕੰਮ ਕਰਦੇ ਸੀ, ਜਿੰਨੇ ਸੰਗਤ ਕੰਮ ਕਰਦੇ ਸੀ, ਉਹ ਹੈੱਡ ਕਾਊਂਟ ਅਸੀਂ ਕਰ ਲਏ ਹੈ, ਉਹ ਹੈੱਡ ਕਾਊਂਟ ਪੂਰੇ ਨੇ ਜੀ। ਤੇ ਕੋਈ ਵੀ ਕੈਜੁਅਲਟੀ ਟਿਲ this time ਸਾਨੂੰ ਨਾ ਤਾਂ ਕੋਈ ਰਿਪੋਰਟ ਹੋਈ ਹੈ, ਨਾ ਕਿਸੇ ਨੇ ਜੋ ਹੈ ਸਾਨੂੰ ਦੱਸਿਆ ਕਿ ਸਾਡਾ ਬੰਦਾ ਅੰਦਰ ਹੈ। Thank you ਜੀ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ, ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ। ਹਾਂ। ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, 10 ਕੁ ਬੋਰੀਆਂ ਦਾ ਮਾਲ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਨਹੀਂ, ਅਣਗਹਿਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ, ਅਣਗਹਿਲੀ ਕਿਸੇ ਦੀ ਨਹੀਂ ਹੁੰਦੀ। ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ। ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਤੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ। ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ?
ਇਹ ਫੋਰਮੈਨ ਦੀ ਥੋੜ੍ਹੀ ਅਣਗਹਿਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਸੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੇ ਆ, ਇੰਨਾ ਨਹੀਂ ਮੈਨੂੰ ਪਤਾ। ਤੇ ਉਸ ਤਰ੍ਹਾਂ ਇਹਨਾਂ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ।
ਕੋਈ ਜ਼ਖਮੀ ਹੋਇਆ?
ਜ਼ਖਮੀ ਨਹੀਂ, ਮਾੜੀ ਮੋਟ ਜਿਹੀ ਕਿਸੇ ਦੇ ਝਰੀਟ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ, ਮਹਾਰਾਜ ਬਚਾਅ ਹੀ ਕਰੇ। ਹਾਂ, ਪਹੁੰਚਿਆ ਜੀ, ਪਹੁੰਚਿਆ, ਪਹੁੰਚਿਆ।